ਓ ਕੀ ਹੋ ਗਿਆ ਭਤੀਜ ਰੁੱਸਿਆ ਜਾ ਬੈਠਾ ਹੈ ਓ ਕੁਛ ਨਹੀਂ ਚਾਚਾ ਨਾਨਾ ਕੋਈ ਗਲਤ ਹੈਗੀ ਆ ਯਾਰ ਮੂੰਹ ਪਾਸੇ ਜਿਹਨੂੰ ਕਰੀ ਬੈਠਾ ਦੱਸ ਦੇ ਓਏ ਕੁਛ ਨਹੀਂ ਹੋਇਆ ਲੈ ਤੇਰੇ ਕਹਿਣ ਨੂੰ ਕੁਛ ਨਹੀਂ ਹੋਇਆ ਓਏ ਤੇਰਾ ਮੂੰਹ ਦੱਸਦਾ ਓ ਨੋ ਓਏ ਕਿਉਂ ਤੰਗ ਕਰੀ ਜਾਂਦਾ ਮੱਥੇ ਦੀਆਂ ਲਿਖੀਆਂ ਪੜਨ ਆਲਿਆ ਓਏ ਤੂੰ ਮੈਨੂੰ ਦੱਸ ਦੇ ਜੇ ਕੋਈ ਗੱਲ ਆ ਵਧੀਆ ਰਹੇਗਾ ਮੈਂ ਪ੍ਰਾਣਾ ਤਜਰਬੇਕਾਰ ਆ ਤੇਰੇ ਦੁੱਖ ਤੋੜ ਦੂੰ